ਹਾਂਜੀ ਵੀਰੇ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਬਾਈ ਬੇਅੰਤ ਸ਼ਰਮਾ ਹੈਗਾ।
ਤੇ ਅੱਜ ਧਰਨਾ ਲਾਇਆ ਗਿਆ ਪਟਿਆਲੇ ਦੇ ਵਿੱਚ, ਕੀ ਕਾਰਨ ਹੈ ਤੇ ਕਿਹੜੀ ਯੂਨੀਅਨ ਹੈ ਇਹ?
ਅਸੀਂ ਨਾ ਬਾਈ ਅੱਜ ਆਲ ਯੂਨੀਅਨ Patiala ਵੱਲੋਂ ਸਾਰੇ ਇਕੱਠੇ ਹੋਏ ਸੀਗੇ। ਸਾਡੇ ਜਿਹੜੇ ਪ੍ਰਧਾਨ ਸਾਹਿਬਾਨ ਨੇ, ਉਹਨਾਂ ਦਾ ਇੱਕ ਕਾਲ ਸੀ ਵੀ ਆਪਾਂ ਸਾਰਿਆਂ ਨੇ ਇਕੱਠੇ ਹੋਣਾ ਉੱਥੇ। ਅਸੀਂ ਇਕੱਠੇ ਉਰੇ ਹੋਏ ਸੀ। ਜਿਹੜਾ ਧਰਨਾ ਸੀਗਾ ਉਹ ਤਾਂ ਇੱਕ ਨਾ ਅਸੀਂ ਇੱਥੋਂ ਨਿਕਲੇ ਵੀ ਪੰਜ ਸੱਤ ਮਿੰਟ, ਦਸ ਮਿੰਟ ਇੱਕ ਪ੍ਰਸ਼ਾਸਨ ਨੂੰ ਅਸੀਂ ਦੱਸ ਰਹੇ ਹਾਂਗੇ ਵੀ ਭਾਈ ਸਾਨੂੰ ਤੰਗ ਨਾ ਕਰੋ, ਅਸੀਂ ਸਾਰੇ ਬਾਲ ਬੱਚੇ ਵਾਲੇ ਬੰਦੇ ਆਂਗੇ। ਇਹ ਜਿਹੜਾ ਐਕਸੀਡੈਂਟ ਹੋਇਆ ਸਮਾਣਾ Patiala ਰੋਡ ਤੇ, ਬੜੀ ਮੰਦਭਾਗੀ ਜਿਹੜੀ ਘਟਨਾ ਹੋਈ ਹੈ, ਉਹਨੂੰ ਲੈ ਕੇ ਥੋੜ੍ਹਾ ਜਿਹਾ ਕਿਤੇ ਨਾ ਕਿਤੇ ਪ੍ਰਸ਼ਾਸਨ ਸਾਡੇ ਹੱਥ ਧੋ ਕੇ ਮਗਰ ਪਿਆ ਹੋਇਆ ਹੈਗਾ, ਜਿਹਦਾ ਕਰਕੇ ਇਹ ਸਾਰੀਆਂ ਦਿੱਕਤਾਂ ਪ੍ਰੋਬਲਮ ਆ ਰਹੀਆਂ ਨੇ। ਜਿਵੇਂ ਕਿ ਸਾਨੂੰ ਕਾਗਜ਼ਾਂ ਤੋਂ ਲੈ ਕੇ, ਅਸੀਂ ਇਹਨਾਂ ਨੂੰ ਪਹਿਲਾਂ ਵੀ ਕਿਹਾ ਸੀ, ਹੁਣ ਫੇਰ ਕਹਿੰਦੇ ਹਾਂ ਵੀ ਕਾਗਜ਼ ਨੇ ਜਿਹੜੇ ਅਸੀਂ ਪੂਰੇ ਕਰਨੇ ਚਾਹੁੰਦੇ ਹਾਂ। ਸਾਡਾ ਵੀ ਜੀਅ ਕਰਦਾ ਵੀ ਅਸੀਂ ਪੇਪਰ ਵਾਲੀਆਂ ਗੱਡੀਆਂ ਲੈ ਕੇ ਤੁਰੀਏ, ਪਰ ਉਹਦੇ ਵਿੱਚ ਇਹ ਹੈ ਵੀ ਹੁਣ ਸਕੂਲ ਇਨਵੋਲਵ ਹੋਇਆ ਪਿਆ। ਸਕੂਲ ਸਾਡੇ ਤੋਂ ਇਹ ਚੀਜ਼ਾਂ ਮੰਗ ਰਿਹਾ ਵੀ ਤੁਸੀਂ ਦਿਓ। ਅਸੀਂ ਇਹ ਜਿਹੜੇ ਸਕੂਲ ਕਾਗਜ਼ ਮੰਗ ਰਿਹਾ ਹੈਗਾ, ਇਹ ਕਾਗਜ਼ ਦੇ ਕੇ ਵੀ ਅਸੀਂ ਰੋਂਗ ਆ, ਕਿਉਂਕਿ ਸਾਡੇ ਕੋਲ ਪੰਜਾਬ ਪਰਮਿਟ ਨੇ। ਠੀਕ ਹੈ ਜੀ, ਪੰਜਾਬ ਪਰਮਿਟ ਪਾ ਕੇ ਜੇ ਤੁਸੀਂ ਰੋਡ ਤੇ ਚੱਲਾਂਗੇ, ਇਹ ਕਹਿਣਗੇ ਸਕੂਲ ਪਰਮਿਟ ਲੈ ਕੇ ਆਓ। ਸਕੂਲ ਪਰਮਿਟ ਮਿਲੂਗਾ ਜੇ ਸਾਨੂੰ ਸਕੂਲ ਆਪਦੀ ਲੈਟਰ ਪੈਡ ਤੇ ਲਿਖ ਕੇ ਦਊਗਾ। ਅਸੀਂ ਕਹਿੰਦੇ ਵੀ ਸਾਨੂੰ ਸਕੂਲ ਦੇਣ, ਐਗਰੀਮੈਂਟ ਦੇਣ ਸਾਨੂੰ। ਠੀਕ ਹੈ ਜੀ, ਅਸੀਂ ਗੱਡੀਆਂ ਨਵੀਆਂ ਲਿਆਉਣ ਨੂੰ ਤਿਆਰ ਆ, ਪੀਲੀਆਂ ਗੱਡੀਆਂ ਲਿਆਉਣ ਨੂੰ ਤਿਆਰ ਆ। ਠੀਕ ਹੈ, ਜਿਵੇਂ ਜੋ ਵੀ ਹੁੰਦਾ ਹੈਗਾ ਇੱਕ ਸਕੂਲ ਦੀ ਗੱਡੀ ਦਾ, ਉਹ ਸਾਰੇ ਕਾਗਜ਼ ਪੱਤਰ ਕ- ਪੂਰੇ ਕਰਨ ਨੂੰ ਤਿਆਰ ਆਂਗੇ ਅਸੀਂ। ਅਸੀਂ ਇਹ ਨਹੀਂ ਹੈਗੇ ਵੀ ਅਸੀਂ ਭੱਜ ਰਹੇ ਹਾਂ। ਠੀਕ ਹੈ, ਵੀ ਗੱਲ ਹੁਣ ਇਹ ਆ ਰਹੀ ਆ ਵੀ ਕਿਤੇ ਨਾ ਕਿਤੇ ਜਾ ਕੇ ਅ, ਪ੍ਰਸ਼ਾਸਨ ਨੇ ਸਾਡੇ ਮਗਰ ਸਕੂਲ ਪਵਾਤੇ, ਸਕੂਲ ਸਾਡੇ ਤੋਂ ਮੰਗ ਰਹੇ ਨੇ। ਕਿਤੇ ਨਾ ਕਿਤੇ ਸਕੂਲ ਵੀ ਇਹ ਗੱਲ ਸਮਝ ਰਹੇ ਨੇ, ਪੇਰੈਂਟਸ ਵੀ ਗੱਲ ਸਮਝ ਰਹੇ ਨੇ, ਪ੍ਰਸ਼ਾਸਨ ਨੂੰ ਵੀ ਪਤਾ ਹੈ ਇਸ ਚੀਜ਼ ਦਾ। ਦੇਖੋ, ਜਿਹੜਾ ਕੁਝ ਹੋਇਆ, ਇਹ ਇੱਕ ਐਕਸੀਡੈਂਟ ਹੋਇਆ, ਬੜਾ ਮੰਦਭਾਗਾ ਹੋਇਆ। ਉਹਦੇ ਵਿੱਚ ਸਾਡਾ ਡਰਾਈਵਰ ਵੀ ਮਰਿਆ ਇੱਕ, ਛੋਟੇ ਛੋਟੇ ਛੇ ਬੱਚੇ ਵੀ ਮਰੇ ਨੇ, ਹਨਾ। ਤੇ ਵੀ ਸਾਡੇ ਤਾਂ ਸਮਝ ਚੋਂ ਬਾਹਰ ਹੋਈ ਪਈ ਹੈ ਜੀ ਗੱਲ, ਵੀ ਦੁਖੀ ਕਰਿਆ ਜਾ ਰਿਹਾ ਹਰੇਕ ਬੰਦੇ। ਮਤਲਬ ਜਿੰਨੇ ਵੀ ਗੱਡੀਆਂ ਵਾਲੇ ਖੜੇ ਨੇ, ਅ, ਨਹੀਂ ਵਾਲਾ ਦਸ ਬਾਰਾਂ ਹਜ਼ਾਰ ਰੁਪਈਆ ਸਾਰਾ ਖਰਚਾ ਪਾਣੀ ਕੱਢ ਕੇ ਦਸ ਬਾਰਾਂ ਹਜ਼ਾਰ ਰੁਪਈਆ ਬਚਦਾ ਜੀ ਇਹਨਾਂ ਨੂੰ। ਉਹਦੇ ਨਾਲ ਸਾਡੇ ਘਰ ਚੱਲਦੇ ਨੇ। ਸਾਡੇ ਅਕਾਊਂਟ ਚੈੱਕ ਕਰ ਲਓ ਵੀ ਕੋਈ ਅਸੀਂ ਬਾਹਲੇ ਪੈਸੇ ਇਕੱਠੇ ਕਰ ਰੱਖੇ ਨੇ ਜਾਂ ਤਾਂ ਗੱਡੀਆਂ ਵਾਲਿਆਂ ਨੇ, ਹਨਾ, ਕਿਸੇ ਕਿਸੇ ਕਿਸ਼ਤਾਂ ਤੇ ਆ ਗੱਡੀ, ਲੋਨ ਤੇ। ਹੁਣ ਜਿਵੇਂ ਸਾਡੇ ਸਮਾਣੇ ਤੋਂ ਗੱਡੀਆਂ ਆਉਂਦੀਆਂ ਸੀ, ਸਮਾਣੇ ਦੀ ਗੱਡੀ ਦਾ ਉਹਦਾ ਐਕਸੀਡੈਂਟ ਹੋਇਆ, ਉਹ ਉਦਣ ਤੋਂ ਹੀ ਗੱਡੀਆਂ ਨਹੀਂ ਆ ਰਹੀਆਂ ਉਰੇ। ਹੁਣ ਜਿਹੜੀਆਂ ਗੱਡੀਆਂ ਸਮਾਣੇ ਤੋਂ ਭੇਜ ਰਹੇ ਨੇ, ਗੱਲ ਤਾਂ ਇਹ ਹੈ ਵੀ ਉਹ ਵੀ ਤਾਂ ਰੋਡ ਤੇ ਹੀ ਆ ਰਹੀਆਂ ਨੇ ਜੀ। ਟੈਂਪੂ ਟਰੈਵਲਾਂ ਉੱਥੋਂ ਉਹਨਾਂ ਨੇ ਹਾਇਰ ਕਰੀਆਂ ਨੇਗੀਆਂ, ਹਨਾ, ਉਹ ਭੇਜ ਰਹੇ ਨੇ। ਅਸੀਂ ਸਾਡਾ ਥੋੜ੍ਹਾ ਜਿਹਾ ਇਹੀ ਵਿਰੋਧ ਹੈ ਵੀ ਸਾਡੇ ਨਾਲ ਬਹਿ ਕੇ ਜੋ ਵੀ ਗੱਲਬਾਤ ਹੈਗੀ ਆ, ਠੀਕ ਹੈ। ਅਸੀਂ ਕਹਿੰਦੇ ਵੀ ਜਿਵੇਂ ਗੱਡੀਆਂ ਦੀ ਸਪੀਡ ਹੈ, ਸਪੀਡ ਬਣਾ ਦਿਓ, ਅਸੀਂ ਤਿਆਰ ਆ, ਹਨਾ। ਵਰਦੀਆਂ ਤੋਂ ਲੈ ਕੇ ਜੋ ਵੀ ਆਪਣੇ ਪਹਿਲਾਂ ਵੀ ਸਾਨੂੰ ਪ੍ਰਸ਼ਾਸਨ ਦੱਸਦਾ ਰਿਹਾ, ਉਹ ਜਿਹੜੀਆਂ ਇੱਕ ਜਾਇਜ਼ ਮੰਗਾਂ ਨੇ, ਉਹ ਅਸੀਂ ਪੂਰੀਆਂ ਕਰਨ ਨੂੰ ਤਿਆਰ ਆ। ਜਿਹੜੀ ਕਾਗਜ਼ਾਂ ਵਾਲੀ ਗੱਲ ਹੈ, ਕਾਗਜ਼ਾਂ ਵਾਲੀ ਗੱਲ ਫੇਰ ਮੈਂ ਉਹੀ ਦੁਹਰਾ ਰਿਹਾਗਾ ਵੀ ਸਾਨੂੰ ਪੰਜਾਬ ਪਰਮਿਟ ਨੇ ਸਾਡੇ ਕੋਲੇ। ਪੰਜਾਬ ਪਰਮਿਟ ਨੂੰ ਇਹਨਾਂ ਨੇ ਫੇਰ ਨਹੀਂ ਮੰਨਣਾ। ਇਹ ਕਹਿਣਗੇ ਵੀ ਨਹੀਂ ਜੀ, ਅਸੀਂ ਤਾਂ ਜਦੋਂ ਚਲਾਨ ਹੁੰਦੇ ਨੇ ਜੀ, ਗੱਡੀਆਂ ਰੋਕਦੇ ਨੇ, ਉੱਥੇ ਅਸੀਂ ਰੋਂਗ ਹੋ ਜਾਂਦੇ ਇਹ ਗੱਲ 'ਚ।
ਠੀਕ ਹੈ ਨਾ ਜੀ। ਉਹ ਕਹਿੰਦੇ ਤੁਸੀਂ ਸਵਾਰੀ ਢੋਵੋ, ਅਸੂਲਾਂ ਮੁਤਾਬਕ ਸਵਾਰੀ ਵਾਸਤੇ ਪੰਜਾਬ ਪਰਮਿਟ ਪੈਂਦਾ ਜੀ। ਹੁਣ ਇਹ ਹੈ ਵੀ ਬਹੁਤ ਸਾਲਾਂ ਤੋਂ, ਵੀਹ ਵੀਹ ਪੱਚੀ ਪੱਚੀ ਸਾਲ ਤੋਂ ਬੰਦੇ ਸਾਡੇ ਜੁੜੇ ਹੋਏ ਨੇ ਇਸ ਕੰਮ ਨਾਲ, ਇਸ ਕਿੱਤੇ ਨਾਲ, ਠੀਕ ਹੈ ਜੀ। ਵੀ ਬੜਾ ਜਾਂ ਤਾਂ ਫਿਰ ਭਾਈ ਸਾਨੂੰ ਸਰਕਾਰ ਹੈ, ਜਿੰਨੇ ਡਰਾਈਵਰ ਆ ਸਾਨੂੰ ਨੌਕਰੀਆਂ ਦੇ ਦੇਣ ਜੀ, ਅਸੀਂ ਕੰਮ ਛੱਡ ਦਿੰਦੇ ਇਹ।
ਸਰਕਾਰ ਨਾਲ ਕੋਈ ਗੱਲਬਾਤ ਕਰਨ ਨੂੰ ਗਿਆ ਤੁਹਾਡਾ ਕੋਈ ਬੁਲਾਰਾ?
ਅੱਜ ਸਾਡੇ ਜਿਹੜੀ ਪ੍ਰਧਾਨ ਸਾਹਿਬਾਨ ਨੇ ਜੀ, ਉਹ ਗਏ ਨੇ ਡੀਸੀ ਸਾਹਿਬ ਦੇ ਦਫ਼ਤਰ ਗਏ ਨੇ ਬੇਨਤੀ ਕਰਨ, ਮੰਗ ਪੱਤਰ ਦੇਣਾ, ਠੀਕ ਹੈ ਜੀ। ਅਸੀਂ ਐਮ ਐਲ ਏ ਮੰਤਰੀ ਸਾਹਿਬਾਨਾਂ ਤੋਂ ਵੀ ਟਾਈਮ ਮੰਗ ਰਹੇ ਹਾਂਗੇ ਵੀ ਸਾਨੂੰ ਟਾਈਮ ਦਿਓ ਜੀ, ਸਾਡਾ ਦੁੱਖ ਸੁੱਖ ਸੁਣੋ, ਠੀਕ ਹੈ ਨਾ ਜੀ। ਅਸੀਂ ਕੋਈ ਕ੍ਰਿਮੀਨਲ ਨਹੀਂ ਹੈਗੇ ਜੀ, ਜਿਹੜੀ ਨਿਗਾਹ ਨਾਲ ਸਾਨੂੰ ਦੇਖ ਰਹੇ ਨੇਗੇ। ਅਸੀਂ ਆਪਣੇ ਕਿਰਤ ਕਰਕੇ, ਠੀਕ ਹੈ ਨਾ ਜੀ, ਆਪਣਾ ਘਰ ਚਲਾਉਣ ਵਾਲੇ ਬੰਦੇ ਹਾਂ ਸਾਰੇ।
ਜੇ ਕੋਈ ਹੱਲ ਨਹੀਂ ਨਿਕਲਦਾ ਤਾਂ ਅੱਗੇ ਕੀ ਕਰਿਆ ਜਾਏਗਾ ਤੁਹਾਡੀ ਯੂਨੀਅਨ ਵੱਲੋਂ?
ਦੇਖੋ ਜੀ, ਸਰਕਾਰਾਂ ਮੂਹਰੇ ਕੁਛ ਨਹੀਂ ਅੜਦਾ ਜੀ, ਅਸੀਂ ਤਾਂ ਬੇਨਤੀ ਕਰਦੇ ਆਂਗੇ। ਨਾ ਪ੍ਰਸ਼ਾਸਨ ਨਾਲ ਅਸੀਂ ਅੜ ਸਕਦੇ ਹਾਂ, ਨਾ ਅਸੀਂ ਸਰਕਾਰਾਂ ਨਾਲ ਅੜ ਸਕਦੇ ਹਾਂ, ਠੀਕ ਹੈ ਜੀ। ਅਸੀਂ ਤਾਂ ਹੱਥ ਬੰਨ੍ਹ ਰਹੇ ਹਾਂ ਉਹਨਾਂ ਦੇ। ਉਹ ਫਿਰ ਗੱਲ ਹੋ ਜਾਂਦੀ ਹੈ, ਕਹਿੰਦੇ ਜੀ ਬੱਚੇ ਬਾਹਰ ਕਾਹਤੋਂ ਜਾ ਰਹੇ ਨੇਗੇ? ਬੱਚਿਆਂ ਦੇ ਬਾਹਰ ਜਾਣ ਦਾ ਕੋਈ ਨਾ ਕੋਈ ਕਾਰਨ ਤਾਂ ਹੈਗਾ ਜੀ, ਠੀਕ ਹੈ ਨਾ। ਕੋਈ ਕਿੱਲਾ, ਜਿਹਦੇ ਕੋਲ ਕਿੱਲਾ, ਕਿਸੇ ਕੋਲ ਪਲਾਟ ਹੈ, ਉਹ ਵੇਚ ਕੇ ਬੱਚਿਆਂ ਨੂੰ ਬਾਹਰ ਨੂੰ ਧੱਕ ਰਹੇ ਨੇ। ਜਦ ਕਿ ਆਪਾਂ ਨੂੰ ਅੱਜ ਦੇ ਟਾਈਮ ਦਾ ਪਤਾ ਹੈ ਵੀ ਬਾਹਰ ਦੇ ਹਾਲਾਤ ਵੀ ਕੋਈ ਬਾਹਲੇ ਸੋਹਣੇ ਨਹੀਂ ਹੈਗੇ। ਜਿੰਨੇ ਵੀ ਬੱਚੇ ਬਾਹਰ ਜਾ ਰਹੇ ਨੇਗੇ, ਉੱਥੋਂ ਦੇ ਹਾਲਾਤ ਕੋਈ ਵਧੀਆ ਨਹੀਂ ਹੈਗੇ। ਜਿਵੇਂ ਹੁਣ ਆਹ ਪਿੱਛੇ ਜੇ ਹੁਣ ਜਿਹੜੇ ਮੁੰਡੇ ਬਾਹਰ ਗਏ ਸੀ, ਉਹਨਾਂ ਜਹਾਜ਼ ਭਰ ਭਰ ਸਾਰੇ ਵਾਪਸ ਭੇਜਤੇ ਜੀ ਇੰਡੀਆ ਨੂੰ, ਹੈ ਨਾ। ਅਤੇ ਨਾਲੇ ਚਾਲੀ ਚਾਲੀ ਲੱਖ ਰੁਪਈਆ ਲੱਗਿਆ ਉਹਨਾਂ ਦਾ। ਪਰ ਕਿਤੇ ਨਾ ਕਿਤੇ ਮਾਪੇ ਸੋਚਦੇ ਨੇ, ਉਹ ਕਹਿੰਦੇ ਨੇ ਯਾਰ ਇੱਥੇ ਕੁਛ ਨਹੀਂ ਹੈਗਾ, ਵੇਚੋ, ਕਿਰਾਏ 'ਤੇ ਬਹਿ ਜਾਓ। ਦੋ ਚਾਰ ਬੰਦਿਆਂ ਨੂੰ ਤਾਂ ਮੈਂ ਜਾਣਦਾ ਇਹੋ ਜਿਹਿਆਂ ਨੂੰ ਜਿਹੜੇ ਆਪ ਕਿਰਾਏ 'ਤੇ ਬੈਠੇ ਨੇ, ਪਰ ਉਹਨਾਂ ਨੇ ਆਪਦਾ ਸਾਰਾ ਕੁਝ ਵੇਚ ਕੇ ਬੱਚੇ ਬਾਹਰ ਭੇਜਤੇ। ਕਾਰਨ ਕੀ ਹੈ? ਸਾਨੂੰ ਕਰਕੇ ਵੀ ਨਹੀਂ ਖਾਣ ਦਿੱਤਾ ਜਾ ਰਿਹਾ ਜੀ। ਸਾਡੇ ਸਾਨੂੰ ਰਸਤਾ ਕੱਢ ਦੇਣ ਇੱਕ, ਅਸੀਂ ਟੈਕਸ ਪਾਉਣਾ ਅਤੇ ਨਾਲੇ ਚਾਲੀ ਚਾਲੀ ਲੱਖ ਰੁਪਈਆ ਲੱਗਿਆ ਉਹਨਾਂ ਦਾ। ਪਰ ਕਿਤੇ ਨਾ ਕਿਤੇ ਮਾਪੇ ਸੋਚਦੇ ਨੇ, ਉਹ ਕਹਿੰਦੇ ਨੇ ਯਾਰ ਇੱਥੇ ਕੁਛ ਨਹੀਂ ਹੈਗਾ, ਵੇਚੋ, ਕਿਰਾਏ 'ਤੇ ਬਹਿ ਜਾਓ। ਦੋ ਚਾਰ ਬੰਦਿਆਂ ਨੂੰ ਤਾਂ ਮੈਂ ਜਾਣਦਾ ਇਹੋ ਜਿਹਿਆਂ ਨੂੰ ਜਿਹੜੇ ਆਪ ਕਿਰਾਏ 'ਤੇ ਬੈਠੇ ਨੇ, ਪਰ ਉਹਨਾਂ ਨੇ ਆਪਦਾ ਸਾਰਾ ਕੁਝ ਵੇਚ ਕੇ ਬੱਚੇ ਬਾਹਰ ਭੇਜਤੇ। ਕਾਰਨ ਕੀ ਹੈ? ਸਾਨੂੰ ਕਰਕੇ ਵੀ ਨਹੀਂ ਖਾਣ ਦਿੱਤਾ ਜਾ ਰਿਹਾ ਜੀ। ਸਾਡੇ ਸਾਨੂੰ ਰਸਤਾ ਕੱਢ ਦੇਣ ਇੱਕ, ਅਸੀਂ ਟੈਕਸ ਭਰਨੇ ਚਾਹੁੰਦੇ ਹਾਂ, ਅਸੀਂ ਇੰਸ਼ੋਰੈਂਸ ਕਰਾਉਣੀ ਚਾਹੁੰਦੇ ਹਾਂ, ਅਸੀਂ ਸਾਰਾ ਕੁਝ ਓਕੇ ਕਰਕੇ ਰੋਡ 'ਤੇ ਚੱਲਣਾ ਚਾਹੁੰਦੇ ਹਾਂ, ਸਾਨੂੰ ਇੱਕ ਰਸਤਾ ਤਾਂ ਦੇਣ ਨਾ ਜੀ। ਸਕੂਲ ਕਹਿੰਦਾ ਅਸੀਂ ਤੁਹਾਨੂੰ ਐਗਰੀਮੈਂਟ ਨਹੀਂ ਦਿੰਦੇ ਜੀ, ਠੀਕ ਹੈ ਜੀ। ਪ੍ਰਸ਼ਾਸਨ ਕਹਿੰਦਾ ਸਕੂਲ ਪਰਮਿਟ ਲੈ ਕੇ ਆਓ ਜੀ। ਸਕੂਲ ਪਰਮਿਟ ਸਾਨੂੰ ਦਊਗਾ ਕੌਣ ਜੀ? ਠੀਕ ਹੈ। ਹੁਣ ਪਰ ਆਟੋ ਵਾਲਿਆਂ ਤੋਂ ਲੈ ਕੇ ਸਕੂਲ ਵੈਨਾਂ ਵਾਲਿਆਂ ਤੋਂ ਲੈ ਕੇ, ਹੈ ਨਾ, ਸਾਰੇ ਚੱਲ ਰਹੇ ਆ ਜੀ। ਸਾਨੂੰ ਇੱਕ ਰਸਤਾ ਦੇ ਦੇਣ। ਦੇਖੋ ਜੀ, ਉਹਦੇ ਵਿੱਚ ਸਰਕਾਰ ਨੂੰ ਬਹੁਤ ਵੱਡਾ ਫਾਇਦਾ ਹੈ, ਵੱਡੇ ਪੱਧਰ 'ਤੇ ਫਾਇਦਾ ਹੈ। ਹੁਣ ਜ਼ਿਆਦਾਤਰ ਸਾਡੇ ਜਿਹੜੇ ਪੇਪਰ ਨੇ ਉਹ ਟੁੱਟੇ ਨੇ ਕਰੋਨਾ ਟਾਈਮ ਦੇ ਵਿੱਚ, ਲੋਕਡਾਊਨ ਲੱਗ ਗਿਆ, ਢਾਈ ਸਾਲ ਗੱਡੀਆਂ ਖੜ੍ਹੀਆਂ ਰਹੀਆਂ। ਲਗਭਗ ਇੱਕ ਗੱਡੀ ਦਾ ਚੱਲੇ ਚਾਹੇ ਨਾ ਚੱਲੇ ਚਾਲੀ ਤੋਂ ਲੈ ਕੇ ਸੱਠ ਹਜ਼ਾਰ ਰੁਪਈਏ ਦਾ ਸਾਲ ਦਾ ਖਰਚਾ ਹੈ ਜੀ ਇੱਕ ਗੱਡੀ ਦਾ, ਠੀਕ ਹੈ ਜੀ। ਇੱਕ ਉਹਦੇ ਖਰਚੇ, ਕਹਿਣ ਦਾ ਮਤਲਬ ਢਾਈ ਸਾਲ ਗੱਡੀਆਂ ਬੰਦ ਰਹੀਆਂ ਨੇ ਜੀ। ਹਰੇਕ ਬੰਦੇ ਨੂੰ ਉਸ ਟਾਈਮ ਤਾਂ ਰੋਟੀ ਦੇ ਲਾਲੇ ਪਏ ਹੋਏ ਸੀਗੇ ਵੀ ਸਾਨੂੰ ਕਿਤੋਂ ਰੋਟੀ ਖਾਣ ਨੂੰ ਮਿਲ ਜਾਏ ਨਾ। ਉਸ ਸਮੇਂ ਦੇ ਵਿੱਚ ਸਾਡੇ ਪੇਪਰ ਟੁੱਟ ਗਏ, ਸਾਡੇ ਪੇਪਰ ਟੁੱਟ ਗਏ। ਸਾਡੇ ਨਾਲ ਪ੍ਰਸ਼ਾਸਨ ਬੈਠੇ, ਅਸੀਂ ਸਾਰਾ ਕੁਝ ਕਰਨ ਨੂੰ ਤਿਆਰ ਹਾਂ, ਪਰ ਸਾਨੂੰ ਇੱਕ ਰਸਤਾ ਦਿੱਤਾ ਜਾਵੇ। ਜੇ ਪੰਜਾਬ ਪਰਮਿਟ 'ਤੇ ਤੁਸੀਂ ਸਾਨੂੰ ਚਲਵਾਉਣਾ ਚਾਹੁੰਦੇ ਹੋ, ਅਸੀਂ ਪੰਜਾਬ ਪਰਮਿਟ 'ਤੇ ਚੱਲਦੇ ਹਾਂ, ਪੂਰੇ ਕਰਦੇ ਹਾਂ। ਸਾਨੂੰ ਉਹਦੇ ਵਿੱਚ ਇੱਕ ਰਾਏ ਦਿੱਤੀ ਜਾਵੇ ਭਾਈ ਵੀ ਜਿਹੜਾ ਇਦੋਂ ਪਹਿਲਾਂ ਹੋ ਗਿਆ। ਦੇਖੋ ਜੀ, ਜਿਵੇਂ ਕਿ ਲੋਡ ਵਾਲੀਆਂ ਗੱਡੀਆਂ ਦੇ ਟੈਕਸ ਮਾਫ ਕਰੇ ਸੀ ਇਹਨਾਂ ਨੇ ਸਰਕਾਰ ਨੇ। ਬਹੁਤ ਟਾਈਮ, ਬਹੁਤ ਲੰਬਾ ਸਮਾਂ ਹੋ ਗਿਆ ਕਿ ਇਹ ਮਾਫੀ ਨਹੀਂ ਆਈ। ਕਾਫੀ ਸਰਕਾਰਾਂ ਦੋ ਤਿੰਨ ਲੰਘ ਚੁੱਕੀਆਂ ਨੇ, ਮਾਫੀ ਨਹੀਂ ਆਈ। ਸਰਕਾਰ ਸਾਡੇ ਨਾਲ ਬੈਠੇ, ਸਾਨੂੰ ਸਰਕਾਰ ਤੇ ਭਰੋਸਾ ਬਹੁਤ ਹੈ। ਜੇ ਮਾਨ ਸਾਹਿਬ ਦੇ ਕਿਤੇ ਇਹ ਗੱਲ ਦਿਮਾਗ 'ਚ ਆ ਗਈ, ਉਹਨਾਂ ਦਾ ਇਹ ਨਹੀਂ ਪਤਾ ਵੀ ਆ ਕੇ ਸਾਡੇ ਧਰਨੇ 'ਚ ਬਹਿ ਜਾਣ ਉਹ ਵੀ ਹਾਂ ਯਾਰ ਦੱਸੋ ਕੀ ਕੰਮ ਹੈ ਤੁਹਾਡਾ। ਸਾਡੀ ਬੇਨਤੀ ਹੈ ਵੀ ਉੱਪਰ ਤੱਕ ਸਾਡੀ ਗੱਲ ਪਹੁੰਚਾਈ ਜਾਵੇ। ਅਸੀਂ ਸਾਰੇ ਬੰਦੇ ਕਾਗਜ਼ ਪੱਤਰ ਪੂਰੇ ਕਰਨ ਨੂੰ ਤਿਆਰ ਹਾਂ।